ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala ਇੰਡੀਆ ਦੇ ਵਿੱਚ ਸੰਗਤ ਜੀ ਰਹਿਰਾਸ ਦਾ ਟਾਈਮ ਹੋ ਚੁੱਕਿਆ, ਪਾਠੀ ਗੁਰਦੁਆਰਾ ਸਾਹਿਬ ਤੋਂ ਪਾਠ ਕਰ ਰਿਹਾ। ਇੱਕ ਪਰਿਵਾਰ ਬਾਰੇ ਸਾਨੂੰ ਪਤਾ ਲੱਗਿਆ ਸੀ। ਤੁਸੀਂ ਆਹ ਜੋ ਘਰ ਦੇਖ ਰਹੇ ਹੋ ਜੀ, ਇਧਰਲੀ ਸਾਈਡ ਵੀ ਮੈਂ ਪਰਮਿੰਦਰ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਕਿ ਇਹ ਘਰ ਦੇ ਇਧਰਲੀ ਸਾਈਡ ਦੇ ਵਿੱਚ ਵੀ ਖੇਤ ਨੇ, ਤੇ ਜੇ ਇਧਰਲੀ ਸਾਈਡ ਵੀ ਦੇਖੀਏ ਆਪਾਂ, ਦੂਰ ਤੱਕ ਕੋਈ ਮਕਾਨ ਨਹੀਂ ਦੀਂਦਾ, ਖੇਤ ਹੀ ਨੇ। ਇਹ ਜਿਹੜਾ ਮਕਾਨ ਪਿਆ ਹੋਇਆ ਵਾ, ਇਹ ਤੁਸੀਂ ਦੇਖ ਸਕਦੇ ਹੋ। ਇਸ ਘਰ ਦਾ ਜੋ ਕਮਾਊ ਬਾਈ ਜੀ ਸੀ, ਮੇਰੀ ਬੀਬੀ ਜੀ ਉਹਨਾਂ ਦੇ ਘਰ ਵਾਲਾ, ਉਹਨਾਂ ਦੀ ਅੱਜ ਤੋਂ ਬਾਈ ਦਿਨ ਪਹਿਲਾਂ ਇੱਕ ਅਟੈਕ ਦੇ ਨਾਲ ਮੌਤ ਹੋ ਚੁੱਕੀ ਆ। ਇਹ ਜਿਹੜਾ ਸ਼ਹਿਰ ਆ ਜੀ, ਇਹ ਅਜੀਤਵਾਲ ਮੋਗੇ ਦਾ ਸ਼ਹਿਰ ਆ ਜੀ, ਅਜੀਤਵਾਲ ਸ਼ਹਿਰ ਆ। ਸੈਲਰਾਂ ਦੇ ਕੋਲੇ ਮੇਰੀ ਬੀਬੀ ਕੁਲਦੀਪ ਕੌਰ ਦਾ ਘਰ ਆ। ਤੇ ਹੁਣ ਤੁਹਾਨੂੰ ਅਸੀਂ ਘਰ ਦੀ ਜਿਹੜੀ ਸਥਿਤੀ ਆ ਉਹਦੇ ਬਾਰੇ ਦੱਸ ਦਿੰਨੇ ਆ ਕਿ ਇਸ ਘਰ ਦੇ ਵਿੱਚ ਕਮਾਉਣ ਵਾਲੇ ਮੇਰੇ ਬਾਈ ਜੀ ਦੀ, ਮੇਰੇ ਵੀਰ ਦੀ ਡੈਥ ਹੋ ਚੁੱਕੀ ਆ, ਤੇ ਚਾਰ ਲੜਕੀਆਂ ਇਸ ਘਰ ਦੇ ਵਿੱਚ, ਤੇ ਇੱਕ ਛੋਟਾ ਜਿਹਾ ਬੱਚਾ ਵਾ ਜਿਹਨੂੰ ਛੋਟੀ ਜਿਹੀ ਸਾਢੇ ਚਾਰ ਸਾਲ ਦੀ ਉਮਰ ਆ। ਮੈਂ ਜਿਹੜੀ ਮੇਨ ਗੱਲ ਇਨਸਾਨੀਅਤ ਪਿਆਰ ਕਰਨ ਵਾਲੀ ਸੰਗਤ ਨੂੰ ਦੱਸਣੀ ਚਾਹੁੰਦਾ ਕਿ ਇਸ ਘਰ ਦੇ ਕੋਲ ਚਾਰ ਦੀਵਾਰੀ ਨਹੀਂ, ਮਟਿਆਰ ਧੀਆਂ, ਛੋਟੀਆਂ ਬੱਚੀਆਂ ਨੇ ਵੀ ਮਟਿਆਰਾਂ ਹੋਣਾ, ਖੇਤਾਂ ਵਾਲਾ ਮਾਹੌਲ ਹੈ, ਕੋਈ ਡੰਗਰ ਵੱਛਾ ਜਾਂ ਕੋਈ ਹੋਰ ਸਮਾਂ ਤੁਸੀਂ ਪੰਜਾਬ ਦੇ ਵਿੱਚ ਜਾਣਦੇ ਹੋ ਕਿਹੜਾ। ਸੋ ਤੁਸੀਂ ਜਿੰਨੀਆਂ ਵੀ ਅਸੀਂ ਚਾਹੇ ਕਿਸੇ ਬਿਮਾਰ ਪਰਿਵਾਰ ਦੀ ਵੀਡੀਓ ਵਾਇਰਲ ਕੀਤੀ ਆ, ਚਾਹੇ ਕਿਸੇ ਦੇ ਰਾਸ਼ਨ ਦੀ ਵੀਡੀਓ ਵਾਇਰਲ ਕੀਤੀ ਆ, ਇਹ ਮੇਰੀ ਭੈਣ ਘਰਾਂ ਦੇ ਵਿੱਚ ਕੰਮ ਕਰਕੇ ਆਪਦੇ ਪਰਿਵਾਰ ਦਾ, ਚਾਰ ਧੀਆਂ, ਇੱਕ ਛੋਟੇ ਜਿਹੇ ਪੁੱਤ ਦਾ ਗੁਜ਼ਾਰਾ ਕਰਦੀ ਆ। ਸੋ ਦਾਸ ਦੀ ਬੇਨਤੀ ਆ ਇਨਸਾਨੀਅਤ ਪਿਆਰ ਕਰਨ ਵਾਲੇ ਜਿੰਨੇ ਵੀ ਵੀਡੀਓ ਦੇਖਣ ਵਾਲੇ ਸੰਗਤ ਆ ਕਿ ਜੇ ਆਪਾਂ ਇਹ ਚਾਰ ਦੀਵਾਰੀ ਕਰਾ ਦਈਏ, ਕਿਉਂਕਿ ਮਿਸਤਰੀ ਜਿਹੜੇ ਅੱਗੇ ਸੇਵਾਵਾਂ ਦੇ ਵਿੱਚ ਨਾਲ ਹੁੰਦੇ ਨੇ, ਉਹਨਾਂ ਨੇ ਹਿਸਾਬ ਲਾਇਆ ਪੈਂਤੀ ਸੌ ਇੱਟ ਲੱਗਣੀ ਹੈ ਇੱਥੇ, ਤਾਂ ਇਹ ਸਾਰੀ ਚਾਰ ਦੀਵਾਰੀ ਹੋ ਜੂਗੀ ਜੀ ਆਪਣੀ। ਸੋ ਮੈਂ ਮਾਤਾ ਜੀ ਨਾਲ ਗੱਲ ਕਰਨੀ ਚਾਹੁੰਦਾ ਦੋ ਕੁ ਵਾਰ, ਮੈਂ ਪਰਮਿੰਦਰ ਨੂੰ ਚਾਹੁੰਦਾ ਕਿ ਕਲੋਜ਼ ਆ ਜਾਣ, ਤੇ ਕਿ ਇਸ ਅਜੀਤਵਾਲ ਦੇ ਵਿੱਚ ਕੋਈ ਸੰਗਤ ਆਪ ਖੁਦ ਆ ਕੇ ਸੇਵਾ ਕਰਨੀ ਚਾਹੁੰਦੀ ਹੋਵੇ ਇੱਟ ਦੀ, ਸੀਮੈਂਟ ਦੀ ਜਾਂ ਰੇਤੇ ਦੀ, ਉਹ ਇਸ ਪਰਿਵਾਰ ਦੇ ਵਿੱਚ ਆ ਕੇ ਖੁਦ ਵੀ ਕਰ ਸਕਦੀ ਆ। ਤੇ ਇਹ ਮੇਰੀ ਭੈਣ ਆ ਕੁਲਦੀਪ ਕੌਰ, ਅਜੀਤਵਾਲ ਸੈਲਰਾਂ ਦੇ ਕੋਲ। ਵੀਡੀਓ ਤੇ ਆਪਣਾ ਨੰਬਰ ਦਿੱਤਾ ਜਾਊਗਾ, ਉੱਥੇ ਤੁਸੀਂ ਫੋਨ ਕਰਕੇ ਇਸ ਪਰਿਵਾਰ ਦਾ ਤੁਸੀਂ ਆ ਕੇ ਦੁੱਖ ਸਾਂਝਾ ਕਰ ਸਕਦੇ ਹੋ। ਬਸ ਲਾਸਟ ਤੇ ਮੇਰੀ ਇਨਸਾਨੀਅਤ ਪਿਆਰ ਕਰਨ ਵਾਲੀ ਸੰਗਤ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀਆਂ ਚਾਰ ਬੱਚੀਆਂ ਨੇ, ਉਹਨਾਂ ਦੇ ਲਈ ਆਪਾਂ ਇਸ ਘਰ ਦੀ ਚਾਰ ਦੀਵਾਰੀ ਕਰਨੀ ਹੈ। ਇਹਦੇ ਲਈ ਜ਼ਰੂਰ ਯੋਗਦਾਨ ਪਾਵੋ। ਕੋਈ ਸੀਮੈਂਟ ਦੇਣਾ ਚਾਹੁੰਦਾ, ਕੋਈ ਰੇਤਾ ਦੇਣਾ ਚਾਹੁੰਦਾ, ਪੈਂਤੀ ਸੌ ਇੱਟ ਲੱਗਣੀ ਹੈ, ਤੇ ਉਹ ਖੁਦ ਆ ਕੇ ਤੁਸੀਂ ਸੇਵਾ ਕਰ ਵੀ ਸਕਦੇ ਹੋ। ਨਹੀਂ, ਦਾਸ ਨੂੰ ਨੰਬਰ ਤੇ ਕੰਟੈਕਟ ਕਰਕੇ ਜੋ ਵੀ ਸੇਵਾ ਸੰਗਤ ਕਰਨੀ ਚਾਹੁੰਦੀ ਹੈ ਜ਼ਰੂਰ ਕਰਿਓ, ਤਾਂ ਜੋ ਮੇਰੀਆਂ ਭੈਣਾਂ, ਬੱਚੀਆਂ ਮੇਰੀ ਭੈਣ ਦੀਆਂ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।